ਬਾਬਾ ਫਤਿਹ ਸਿੰਘ ਜੀ ਛੋਟੇ ਸੀ ਉਮਰ 'ਚ, ਤੇ ਜਦੋਂ ਗੱਤਕੇਬਾਜ਼ੀ ਹੋ ਰਹੀ ਸੀ ਤੇ ਵੱਡੇ ਸਾਹਿਬਾਂ ਨੇ ਕਿਹਾ ਕਿ ਤੁਸੀਂ ਅਜੇ ਛੋਟੇ ਜੇ, ਬੱਚੇ ਜੇ, ਤੇ ਤੁਸੀਂ ਨਹੀਂ ਖੇਡ ਸਕਦੇ। ਬਾਬਾ ਫਤਿਹ ਸਿੰਘ ਜੀ ਅੰਦਰ ਗਏ ਤੇ ਆਪਣੇ ਦਮਾਲੇ ਦੇ ਉੱਤੇ ਦੋ ਤਿੰਨ ਦਮਾਲੇ ਹੋਰ ਸਜਾ ਕੇ ਬਾਹਰ ਆ ਗਏ। ਆਣ ਕੇ ਕਹਿੰਦੇ, ਲਓ ਜੀ, ਹੁਣ ਮੈਂ ਵੱਡਾ ਹੋ ਗਿਆ ਤੇ ਹੁਣ ਮੈਂ ਖੇਡ ਸਕਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਹ ਸਾਰਾ ਕੁਝ ਦੇਖ ਰਹੇ ਸੀ। ਉਹਨਾਂ ਮੁਸਕਰਾ ਕੇ ਛੋਟੇ ਸਾਹਿਬ ਨੂੰ ਕੋਲ ਬੁਲਾਇਆ ਤੇ ਪੰਜ ਸਿੰਘਾਂ ਦਾ ਜਥਾ ਦੇ ਕੇ ਕਿਹਾ ਕਿ ਅੱਜ ਤੋਂ ਤੁਸੀਂ ਨਿਹੰਗ ਸਿੰਘ ਸੰਪਰਦਾ ਦੇ ਮੁਖੀ ਹੋਵੋਗੇ। ਇੱਥੋਂ ਨਿਹੰਗ ਸਿੰਘ ਫੌਜਾਂ ਚੱਲੀਆਂ ਤੇ ਜਦੋਂ ਵੀ ਕੌਮ ਨੂੰ ਲੋੜ ਪਈ ਆ, ਗਾਹੇ ਬਗਾਹੇ ਨਿਹੰਗ ਸਿੰਘ ਆਣ ਕੇ ਕੌਮ ਦੀ ਸਾਰ ਲੈਂਦੇ ਰਹੇ ਆ। ਖਾੜਕੂ ਸੰਘਰਸ਼ ਦੇ ਵਿੱਚ ਵੀ ਨਿਹੰਗ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ। ਸਰਦਾਰ ਅਵਤਾਰ ਸਿੰਘ ਬ੍ਰਹਮਾ, ਸਰਦਾਰ ਕੁਲਵੰਤ ਸਿੰਘ ਨਾਗੋਕੇ ਨਿਹੰਗ ਸਿੰਘ ਸਨ। ਇਸ ਤੋਂ ਇਲਾਵਾ ਜਦੋਂ ਵੀ ਕਿਤੇ ਜਿਵੇਂ ਦਿੱਲੀ ਕਿਸਾਨਾਂ ਨੂੰ ਲੋੜ ਪਈ, ਉਦੋਂ ਵੀ ਨਿਹੰਗ ਸਿੰਘ ਪਹੁੰਚੇ। ਹਾਂ, ਪਰ ਇਹ ਵੀ ਗੱਲ ਮੰਨਦੇ ਹਾਂ ਕਿ ਅੱਜ ਕੁਝ ਨਕਲੀ ਨਿਹੰਗ ਸਿੰਘ ਆ ਕੇ ਤੇ ਨਿਹੰਗ ਸਿੰਘ ਸੰਪਰਦਾ ਨੂੰ ਬਦਨਾਮ ਵੀ ਕਰ ਰਹੇ ਆ, ਬਾਣਾ ਪਾ ਕੇ ਤੇ ਉਹ ਗਲਤ ਕੰਮ ਵੀ ਕਰ ਰਹੇ। ਪਰ ਇਹਦੇ ਨਾਲ ਇਹ ਨਹੀਂ ਭੁੱਲਣਾ ਚਾਹੀਦਾ ਕਿ ਬਹੁਤ ਸਾਰੇ ਇਹੋ ਜਿਹੇ ਨਿਹੰਗ ਸਿੰਘ ਹੈਗੇ ਆ ਜਿਹੜੇ ਆਪਦੇ ਅਕੀਦੇ 'ਚ ਪੱਕੇ ਆ ਤੇ ਕੌਮ ਦੀ ਸੇਵਾ ਲਈ ਹਮੇਸ਼ਾ ਤਤਪਰ ਰਹਿੰਦੇ ਆ। ਉਹਨਾਂ ਨੂੰ ਕੋਈ ਮੇਰ ਤੇਰ ਕੁਝ ਨਹੀਂ ਹੈਗਾ, ਨਾ ਉਹਨਾਂ ਨੂੰ ਕੋਈ ਆਪਣੀ ਜਾਇਦਾਦ ਜ਼ਮੀਨ ਲਈ ਆ, ਉਹ ਬਸ ਕੌਮ ਦੀ ਸੇਵਾ ਲਈ ਹਰ ਸਮੇਂ ਤਿਆਰ ਰਹਿੰਦੇ ਆ। ਸੋ ਦੋਸਤੋ, ਤਾਂ ਕਰਕੇ ਤੁਹਾਡੇ ਨਾਲ ਸਾਂਝ ਪਾਈ। ਅਸਲ ਦੇ ਵਿੱਚ ਜਿਹੜਾ ਅੰਗਰੇਜ਼ ਸੀ ਨਾ, ਉਹ ਨਿਹੰਗ